ਕੈਨੇਡਾ 'ਚ ਜਦੋਂ ਵੀ ਚਾਰ ਲੋਕ ਇਕੱਠੇ ਬੈਠਦੇ ਆ ਤਾਂ ਤਿੰਨ ਮੁੱਦਿਆਂ ਬਾਰੇ ਜ਼ਰੂਰ ਗੱਲਬਾਤ ਹੁੰਦੀ ਆ। ਇੱਕ ਤਾਂ ਰਿਸੈਸ਼ਨ ਕਦੋਂ ਜਾਊਗਾ, ਜੌਬ ਮਾਰਕੀਟ ਕਦੋਂ ਓਪਨ ਹੋਊਗੀ। ਦੂਜਾ ਮੇਨ ਮੁੱਦਾ ਚੱਲਦਾ ਵਾ ਪੀਆਰ ਪਾਲਿਸੀਜ਼ ਨੂੰ ਲੈ ਕੇ, ਤੇ ਤੀਜਾ ਹੁੰਦਾ ਵਾ ਘਰਾਂ ਦੇ ਪ੍ਰਾਈਸ ਕਦੋਂ ਘਟਣਗੇ ਤੇ ਅਸੀਂ ਕਦੋਂ ਘਰ ਲੈ ਸਕਾਂਗੇ। ਸੋ ਅੱਜ ਅਸੀਂ ਤੁਹਾਨੂੰ ਮਿਲਾਉਂਦੇ ਆ realestate ਏਜੰਟ ਰਾਜ ਗਿੱਲ ਨਾਲ। ਸੋ ਆਪਾਂ ਇਹਨਾਂ ਤੋਂ ਪੁੱਛਾਂਗੇ ਵੀ ਇਹ ਕਦੋਂ ਕੈਨੇਡਾ ਆਏ ਸੀ, ਇੱਥੇ ਆ ਕੇ ਇਹਨਾਂ ਨੇ ਪਹਿਲਾਂ ਕਿਹੜੀਆਂ-ਕਿਹੜੀਆਂ ਜੌਬਸ ਕੀਤੀਆਂ ਤੇ ਕਦੋਂ ਇਹ realestate ਦੇ ਵਿੱਚ ਐਂਟਰੀ ਇਹਨਾਂ ਨੇ ਕੀਤੀ ਸੀ। ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ ਪਹਿਲਾਂ ਤਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣੇ ਬਾਰੇ ਦੱਸੋ, ਕਿੱਥੋਂ ਤੁਸੀਂ ਇੰਡੀਆ ਤੋਂ?
ਮੇਰਾ ਨਾਮ ਰਾਜ ਗਿੱਲ, ਮੈਂ ਪੰਜਾਬ ਤੋਂ, ਦੁੱਗਰੀ ਮੇਰੇ ਸਹੁਰੇ ਆ, ਪੇਕੇ ਮੇਰੇ ਮਾਣਕਵਾਲ ਪਿੰਡ ਆ। ਯਾ ਮੈਂ 2004 ਦੇ ਵਿੱਚ ਕੈਨੇਡਾ ਆਈ ਸੀਗੀ ਤੇ ਉਦੋਂ ਤੋਂ ਹੀ ਬਸ ਮੇਰੀ ਜੱਦੋ-ਜਹਿਦ ਜਾਰੀ ਆ।
ਜਦੋਂ ਤੁਸੀਂ ਕੈਨੇਡਾ ਆਏ ਸੀ 2004 ਦੇ ਵਿੱਚ, ਆ ਕੇ ਤੁਸੀਂ ਕਿਹੜੀਆਂ-ਕਿਹੜੀਆਂ ਜੌਬਸ ਕੀਤੀਆਂ ਸੀਗੀਆਂ?
ਪਹਿਲਾਂ ਜਦੋਂ ਮੈਂ ਇੱਥੇ ਆਈ ਆ, ਉਦੋਂ ਤਾਂ ਲਾਈਕ ਜਮੀ ਨੌਲੇਜ ਨਹੀਂ ਸੀਗੀ ਤੇ ਕਾਲਜ ਡਨ ਹੋਇਆ ਹੀ ਸੀ ਹਲੇ ਮੇਰਾ ਜਦੋਂ। ਉਦੋਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਬਹੁਤ ਛੇਤੀ ਮੈਰਿਜ ਹੋ ਜਾਂਦੀ ਆ। ਇੱਥੇ ਆਈ ਤਾਂ ਮੈਂ ਆਲਰੇਡੀ ਪ੍ਰੈਗਨੈਂਟ ਸੀਗੀ ਉਦੋਂ ਤੇ ਮੈਂ ਉਸ ਟਾਈਮ ਤਾਂ 2 ਮਹੀਨਿਆਂ 'ਚ ਬਣ ਜਾਂਦਾ ਸੀ। ਮੈਂ 2 ਮਹੀਨਿਆਂ ਦੇ ਵਿੱਚ ਮੇਰਾ ਬਣ ਗਿਆ ਤੇ ਮੈਂ ਇੱਥੇ ਆ ਗਈ। 2004 ਸੈਪਟੰਬਰ 10th ਨੂੰ ਆਈ ਸੀ। ਯਾ ਤੇ ਉਦੋਂ ਬੇਬੀ ਹੋਣ ਵਾਲਾ ਸੀ, ਫਿਰ ਲਾਈਕ ਬੇਟੀ ਹੋਈ ਪਹਿਲੀ ਮੇਰੀ। ਉਸ ਤੋਂ ਬਾਅਦ ਮੈਂ ਜੌਬ ਸਰਚ ਸਟਾਰਟ ਕੀਤੀ। ਕੁਛ ਉਦੋਂ ਏਜੰਸੀਜ਼ ਬਹੁਤ ਜ਼ਿਆਦਾ ਹੁੰਦੀਆਂ ਸੀਗੀਆਂ ਤੇ ਬਹੁਤ ਕੰਮ ਮਿਲ ਜਾਂਦਾ ਸੀ। ਪਹਿਲੀ ਗੈਟੋਰੇਡ ਜੂਸ ਪੈਕ ਹੁੰਦਾ ਸੀ, ਜਿੱਥੇ ਮੈਂ 3 ਮਹੀਨੇ ਲਾਏ। ਬਹੁਤ ਵਰਸਟ ਐਕਸਪੀਰੀਅੰਸ ਰਿਹਾ ਮੇਰਾ ਤੇ ਮੈਨੂੰ ਲੱਗਦਾ ਸੀ ਵੀ ਕੋਈ ਮੈਨੂੰ ਵਧੀਆ ਜੌਬ ਮਿਲ ਜਾਵੇ ਕਿ ਵੀ ਇਹ ਮੈਂ ਕਰ ਕੀ ਰਹੀ ਹਾਂ ਨਾ। ਫਿਰ ਉਸ ਤੋਂ ਬਾਅਦ ਮੈਨੂੰ ਸਬਵੇ 'ਚ ਜੌਬ ਮਿਲੀ ਤੇ ਰੈਫਰੈਂਸ ਥਰੂ ਮਿਲੀ ਤੇ ਉਹ ਮੈਨੂੰ ਇੰਨੀ ਵਧੀਆ ਲੱਗੀ ਜੌਬ ਵੀ ਲਾਈਕ ਮੈਨੂੰ ਐ ਲੱਗਿਆ ਵੀ ਹਾਂ, ਮੈਨੂੰ ਇਹ ਚਾਹੀਦੀ ਸੀ, ਇਹ ਚੀਜ਼ ਚਾਹੀਦੀ ਸੀ, ਹੈ ਨਾ। ਫਿਰ ਉੱਥੇ ਤਾਂ ਮੈਂ 7-8 ਸਾਲ ਇੱਕੋ ਹੀ ਓਨਰ ਦੇ ਨਾਲ ਉੱਥੇ ਹੀ ਕੰਮ ਮਤਲਬ ਵਧੀਆ ਕਰੀ ਗਈ। ਉਹ ਵੀ ਬਹੁਤ ਨਾਈਸ ਸੀਗੇ। ਤੇ ਯਾ ਐਵੇਂ ਹੀ ਬਸ ਚੱਲੀ ਗਈ।
ਫਿਰ ਤੁਹਾਨੂੰ ਕਦੋਂ ਇਹ ਚੀਜ਼ ਫੀਲ ਹੋਈ ਵੀ ਹੁਣ ਜੌਬਸ ਨਹੀਂ, ਹੁਣ ਸਟੱਡੀ ਕਰਕੇ ਤੇ ਅੱਗੇ ਕੁਝ ਆਪਣਾ ਕਰਨਾ?
ਕਰਨਾ, ਹਾਂਜੀ। ਫਿਰ ਮੇਰੇ ਲਈ ਹਾਰਡ ਬਹੁਤ ਸੀਗਾ ਪਵਨ, ਇੰਨਾ ਇੰਨਾ ਟਾਈਮ ਨਿਕਲ ਗਿਆ ਸੀ ਸਟੱਡੀ ਛੱਡੀ ਨੂੰ, ਪਰ ਮੇਰੇ ਹਸਬੈਂਡ ਦੇ ਬਦੌਲਤ ਮੈਂ realestate ਕੀਤਾ। ਮੈਂ ਜੋ ਸਟਾਰਟ ਕੀਤਾ, ਮੈਂ ਇੱਕ ਦੋ ਵਾਰ ਐਗਜ਼ਾਮਸ ਦੇ ਵਿੱਚੋਂ ਮੇਰੇ ਮਾਰਕਸ ਵੀ ਘਟੇ, ਮੈਂ ਦੁਬਾਰੇ ਫੇਰ ਸ਼ੁਰੂ ਕਰਤਾ ਨਾ। ਇੱਕ ਵਾਰੀ ਮੈਂ ਗਿਵ ਅਪ ਵੀ ਕਰਤਾ ਸੀ ਵੀ ਨਹੀਂ ਪਰਮੀਤ, ਮੇਰੇ ਤੋਂ ਹੋ ਨਹੀਂ ਰਿਹਾ, ਬਟ ਉਹ ਕਹਿੰਦੇ ਨਹੀਂ, ਤੂੰ ਕਰਨਾ ਹੀ ਕਰਨਾ ਗਾ, ਹਨਾ। ਫਿਰ ਮੈਂ ਆਪਣਾ ਡਿਲੀਵਰੀਆਂ ਵੀ ਕਰਦੀ ਸੀ ਉਦੋਂ ਤੇ ਵਿੱਚ ਮੈਂ ਆਪਣੀ ਬੱਸ ਚਲਾਉਂਦੀ ਸੀਗੀ। ਤੇ ਆ ਫਿਰ ਉਹ ਦੋ ਜੌਬਸ ਦੇ ਨਾਲ ਮੈਂ ਮੈਨੇਜ ਕੀਤੀ ਆਵਦੀ ਸਟੱਡੀ ਵੀ, ਬੱਚੇ ਵੀ ਮੇਰੇ ਤਿੰਨ, ਮੈਂ ਉਹ ਵੀ ਦੇਖਣੇ ਆ ਨਾ। ਮਤਲਬ ਸਾਰਾ ਕੁਝ ਕਰ ਸਕਦੀ ਸੀ, ਇੰਨਾ ਕਿ ਮੈਨੂੰ ਆਪਣੇ ਆਪ ਤੇ ਭਰੋਸਾ ਸੀਗਾ ਕਿ ਵੀ ਕੰਮ ਦੇ ਲਈ ਮੈਨੂੰ ਆਏਂ ਨਹੀਂ ਹੈਗਾ ਵੀ ਮੇਰੇ ਤੋਂ ਨਹੀਂ ਹੋਊਗਾ ਨਾ।
ਇੱਥੇ ਮੈਂ ਤੁਹਾਨੂੰ ਜਿਵੇਂ ਦੀਨ ਨੇ ਦੱਸਿਆ ਕਿ ਮੇਰੇ ਬੱਚੇ ਵੀ ਸੀਗੇ, ਮੈਂ ਫੇਰ ਵੀ ਬੱਚਿਆਂ ਤੋਂ ਬਾਅਦ ਵੀ ਮੈਂ ਸਟੱਡੀ ਕੀਤੀ, ਤੇ ਇਹ ਇੱਕ ਇਨਸਪੀਰੇਸ਼ਨ ਸਾਡੇ ਵਰਗੀਆਂ ਨਵੀਆਂ ਕੁੜੀਆਂ ਨੂੰ ਵੀ ਹੈ। ਕੀ ਹੁੰਦਾ ਵਾ, ਜਦੋਂ ਵਿਆਹ ਹੋ ਜਾਂਦਾ ਵਾ, ਬੱਚੇ ਹੋ ਜਾਂਦੇ, ਤਾਂ ਆਪਾਂ ਨੂੰ ਲੱਗਦਾ ਵੀ ਹੁਣ ਨਹੀਂ ਮੈਂ ਕੁਝ ਕਰ ਸਕਦੀ, ਬੱਚੇ ਵੀ ਸਾਂਭਣੇ ਆ, ਘਰ ਵੀ ਦੇਖਣਾ ਤੇ ਪੜ੍ਹਾਈ ਕਿੱਥੇ ਹੋਊਗੀ। ਪਰ ਮੈਨੂੰ ਐਵੇਂ ਲੱਗਦਾ ਵੀ ਕਿ ਜੇ ਤੁਹਾਡੇ ਦਿਲ 'ਚ ਜਜ਼ਬਾ ਹੋਵੇ ਤਾਂ ਤੁਸੀਂ ਕਰ ਸਕਦੇ ਹੋ।
ਅੱਜ ਕੱਲ੍ਹ ਦੇ ਬੱਚੇ ਪੜ੍ਹੇ ਲਿਖੇ ਆਉਂਦੇ ਆ, ਪਰ ਕਿਤੇ ਨਾ ਕਿਤੇ ਆਪਾਂ ਜਦੋਂ ਆਪਣੀ PR ਲੈ ਲੈਂਦੇ ਆ, ਉਸ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਰਾਈਟ ਪਾਥਵੇ ਨਹੀਂ ਪਤਾ ਹੁੰਦਾ, ਆਪਾਂ ਉਹੀ ਲੇਬਰ ਜੌਬਸ ਦੇ ਵਿੱਚ ਸਟਕ ਰਹਿ ਜਾਂਦੇ ਆ। ਸੋ ਦੀਦੀ ਇੱਕ ਐਗਜ਼ਾਮਪਲ ਆ। ਸੋ ਜਦੋਂ ਦੀ ਤੁਹਾਡੇ ਕੋਲੇ ਲਾਇਸੈਂਸ ਆ ਗਿਆ, ਤੁਹਾਨੂੰ ਕੀ ਕੀ ਸਟਰਗਲ ਫੇਸ ਕਰਨੀ ਪਈ?
ਕੁਛ ਨਹੀਂ ਸੀ ਪਤਾ, ਸਿਰਫ ਮੈਂ ਗੂਗਲ ਸਰਚ ਕੀਤਾ ਤੇ ਮੇਰੀ ਜਿਹੜੀ ਬਿਲਕੁਲ ਨੇੜੇ ਬ੍ਰੋਕਰੇਜ ਪੈਂਦੀ ਸੀ, ਮੈਂ ਉੱਥੇ ਜਾ ਕੇ ਜੁਆਇਨ ਕਰ ਲਿਆ। ਕੁਛ ਨਹੀਂ ਸੀ ਪਤਾ, ਜਦੋਂ ਮੈਂ ਪਹਿਲੀ ਸ਼ੋਇੰਗ ਕਰਨੀ ਸੀ ਤਾਂ ਮੈਨੂੰ ਐ ਸੀ ਵੀ ਮੈਂ ਲੌਕ ਕਿਵੇਂ ਖੋਲਣਾ, ਤੇ ਮੈਂ ਪਹਿਲੇ ਸਾਲ ਦੇ ਵਿੱਚ ਹੀ ਬਹੁਤ ਵਧੀਆ ਕੰਮ ਕੀਤਾ ਸੀਗਾ। ਦੂਜਾ ਤੀਜਾ ਸਾਲ ਤਾਂ ਮੈਂ ਟੌਪ ਤੇ ਹੀ ਰਹੀ।
ਤੁਹਾਨੂੰ ਕਿੰਨੇ ਸਾਲ ਹੋ ਗਏ, ਮਤਲਬ ਕਿੰਨੇ ਸਾਲ ਤੁਸੀਂ ਰੀਅਲ
ਐਕਚੁਅਲ ਚ 2015 ਤੋਂ ਇਹ ਚੀਜ਼ ਮੈਂ ਸਟਾਰਟ ਕਰੀ ਸੀਗੀ। ਹਾਂਜੀ।
ਠੀਕ ਆ, ਕਾਫੀ ਟਾਈਮ ਹੋ ਗਿਆ ਤੁਹਾਨੂੰ।
ਹਾਂਜੀ, 2004 ਤੋਂ 15 ਤੱਕ ਤਾਂ ਦੇਖ ਲਓ ਫਿਗਰ ਆਊਟ ਕਰਨ ਨੂੰ ਇਹ ਚੀਜ਼ ਲੱਗ ਗਈ ਵੀ ਕਰਨਾ ਕਿਵੇਂ ਆ, ਨਿਕਲਣਾ ਕਿਵੇਂ, ਕਿਉਂਕਿ ਕੁੜੀ ਲਈ ਬਹੁਤ ਔਖਾ realestate ਕਰਨਾ ਆਪਣੀ ਕਮਿਊਨਿਟੀ 'ਚ ਸਪੈਸ਼ਲੀ, ਕਿਉਂਕਿ ਸਾਰੇ ਜੈਂਟਸ ਡਿਸੀਜਨ ਲੈਂਦੇ ਨੇ ਘਰ ਲੈਣ ਦਾ। ਪਰ ਇੰਨਾ ਵਧੀਆ ਸਾਰੇ ਕਲਾਇੰਟ ਮਿਲੇ ਪਵਨ, ਬਹੁਤ ਵਧੀਆ ਐਕਸਪੀਰੀਅੰਸ ਆ।
ਕਿ ਜਿਵੇਂ ਤੁਸੀਂ ਕਿਹਾ ਕਿ ਕਲਾਇੰਟ ਨੇ ਬਹੁਤ ਵੱਡੀ ਇਨਵੈਸਟਮੈਂਟ ਕਰਨੀ ਹੁੰਦੀ ਜਦੋਂ ਆਪਣੀ ਪਹਿਲੀ ਪ੍ਰਾਪਰਟੀ ਲੈਣੀ ਹੈ ਨਾ, ਬਟ ਕਈ ਵਾਰ ਕੀ ਹੁੰਦਾ ਵਾ ਕਿ ਏਜੰਟਸ ਦੀ ਗਲਤ ਰਾਏ ਕਰਕੇ ਨਾ ਲੋਕੀ ਫਸ ਜਾਂਦੇ ਆ। ਤੇ ਤੁਸੀਂ ਇਹ ਦੱਸੋ, ਜਦੋਂ ਆਪਾਂ ਫਸਟ ਟਾਈਮ ਘਰ ਲੈਣਾ ਹੁੰਦਾ, ਕਿਉਂਕਿ ਕ੍ਰੈਡਿਟ ਚੈੱਕ ਦਾ ਸਾਰਿਆਂ ਨੂੰ ਪਤਾ ਕਿ ਤੁਹਾਡੇ ਕ੍ਰੈਡਿਟ ਸਕੋਰਸ ਗੁੱਡ ਹੋਣੇ ਚਾਹੀਦੇ ਆ, ਉਹਦੇ ਤੋਂ ਇਲਾਵਾ ਕਿਹੜੇ ਇੰਪੋਰਟੈਂਟ ਚੀਜ਼ ਆ, ਕਿਹੜੇ ਇੰਪੋਰਟੈਂਟ ਫੈਕਟਰਸ ਆ ਜਿਹੜੇ ਆਪਾਂ ਧਿਆਨ ਦੇ ਵਿੱਚ ਰੱਖਣੇ ਆ ਪਹਿਲੀ ਵਾਰ ਘਰ ਲੈਣ ਦੇ ਲਈ?
ਯਾ, ਇਹ ਬਹੁਤ ਵਧੀਆ ਸਵਾਲ ਆ ਪਵਨ। ਜਦੋਂ ਕਈ ਵਾਰ ਫਸਟ ਮੀਟਿੰਗ ਕਰਦੀ ਆ ਨਾ, ਤੇ ਉਦੋਂ ਕਲਾਇੰਟ ਕਹਿੰਦਾ ਚੀਜ਼ ਦਾ ਖਿਆਲ ਰੱਖੋ, ਕ੍ਰੈਡਿਟ ਕਾਰਡ ਵੀ ਐਵੇਂ ਨਾ ਕੋਈ ਹਰੇਕ ਨਾ ਬਣਾਓ ਪਲੀਜ਼, ਕੋਈ ਵਾਲਮਾਰਟ ਦਾ, ਕੋਈ ਐਮਾਜ਼ੋਨ ਦਾ, ਇਹ ਕਾਰਡਾਂ ਤੋਂ ਪਲੀਜ਼ ਬਚੋ। ਸਿਰਫ ਬੈਂਕ ਦੇ ਦੋ ਕ੍ਰੈਡਿਟ ਕਾਰਡ ਹੋਣੇ ਆਪਣੇ ਲਈ ਜ਼ਰੂਰੀ ਨੇ। ਹਾਂ, ਉਹਦੀ ਲਿਮਿਟ ਵਧਾ ਦਿੰਦੇ ਰਹੋ, ਕ੍ਰੈਡਿਟ ਲਾਈਨ ਬਣਾਓ, ਉਹ ਚੀਜ਼ਾਂ ਸਹੀ ਨੇ।
ਇੱਕ ਕੁਐਸਚਨ ਹਰੇਕ ਦਾ ਹੁੰਦਾ ਵਾ, ਜਿਵੇਂ ਜਦੋਂ ਮੈਨੂੰ ਲੱਗਦਾ ਨਵੇਂ ਬੱਚੇ ਵੀ ਆਪਦੇ ਘਰਦਿਆਂ ਨਾਲ ਗੱਲ ਕਰਦੇ ਆ ਤਾਂ ਉਹ ਕਹਿ ਦਿੰਦੇ ਆ ਵੀ ਛੱਡੋ, ਘਰ ਨਾ ਲਵੋ, 30 ਸਾਲ ਦੀਆਂ ਕਿਸ਼ਤਾਂ 'ਚ ਬੱਝ ਗਏ ਤੁਸੀਂ, ਹਨਾ, ਵੀ ਕੋਈ ਫਾਇਦਾ ਨਹੀਂ ਆ, ਤੁਸੀਂ 30 ਸਾਲ ਤੋਂ ਬਾਅਦ ਤੁਹਾਡਾ ਘਰ ਫ੍ਰੀ ਹੋਊਗਾ। ਵੀ ਕੀ ਇਹ ਚੀਜ਼ ਓਕੇ ਆ ਜਾਂ ਆਪਾਂ ਨੂੰ ਘਰ ਲੈਣਾ ਚਾਹੀਦਾ ਵਾ? ਉਹਦੇ ਬਾਰੇ ਥੋੜਾ ਐਕਸਪਲੇਨ ਕਰੋ ਕਿ ਜੇ ਆਪਾਂ ਇੱਥੇ ਪ੍ਰਾਪਰਟੀ ਲੈਣੀ, ਉਹਦਾ ਕਿੰਨਾ ਕੁ ਫਾਇਦਾ ਵਾ, ਫਿਊਚਰ 'ਚ ਆਪਾਂ ਨੂੰ ਉਹ ਕਿੰਨਾ ਪ੍ਰੋਫਿਟ ਦੇ ਕੇ ਜਾਊਗੀ।
ਵਧੀਆ ਇਹ ਵੀ ਕੁਐਸਚਨ ਤੁਹਾਡਾ, ਕਿਉਂਕਿ ਅਸੀਂ ਖੁਦ ਵੀ ਉਸ ਚੀਜ਼ ਚੋਂ ਨਿਕਲੇ ਤੇ ਜਦੋਂ 2005 ਚ ਨਿਕਲੇ ਸੀ, ਪਰ ਮੈਨੂੰ ਅੱਜ ਵੀ ਉਹ ਗੱਲਾਂ ਯਾਦ ਨੇ। ਜਦੋਂ ਕਦੇ ਫਸਟ ਟਾਈਮ ਹੋਮ buyer ਨਾਲ ਮੇਰੀ ਮੀਟਿੰਗ ਹੁੰਦੀ ਹੈ, ਜਿਹਦਾ ਮਨ ਬਣਿਆ ਹੋਇਆ ਕਿ ਲੈਣਾ, ਜਾਂ ਕਦੇ ਹੁੰਦਾ ਉਹ ਡਾਮਾਡੋਲ ਹੁੰਦਾ ਵੀ ਨਹੀਂ ਲੈਣਾ, ਹਨਾ, ਪਰ ਮੈਂ ਉਹਨੂੰ ਆਲਵੇਜ਼ ਕਹੂੰਗੀ ਵੀ ਮੇਰੀ ਜਰਨੀ ਐਵੇਂ ਸੀ, ਮੇਰੇ ਲਈ ਤਾਂ ਬਹੁਤ ਵਧੀਆ ਰਿਹਾ, ਹਨਾ। ਪਹਿਲਾਂ ਜਦੋਂ ਅਸੀਂ ਘਰ ਲਿਆ, ਸਾਡਾ ਐਕਸਪੀਰੀਅੰਸ ਆਏ ਬਹੁਤ ਬੈਡ ਰਿਹਾ ਸੀਗਾ, ਹਨਾ, ਤੇ ਉਹ ਏਜੰਟ ਨੂੰ ਕੋਈ ਇਨਫੋਰਮੇਸ਼ਨ ਨਹੀਂ ਸੀਗੀ। ਮੈਂ ਨਹੀਂ ਕਹਿੰਦੀ ਮੈਂ ਬਹੁਤ ਵਧੀਆ ਏਜੰਟ ਆ ਇਹ ਲਾਈਕ, ਪਰ ਮੈਂ ਜਿੰਨਾ ਕੁ ਕਰਦੀ ਆ, ਮੈਂ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੀ ਆ। ਹਲੇ ਵੀ ਇਹੋ ਜਿਹੇ ਕਲਾਇੰਟ ਹੈਗੇ ਨੇ ਜਿਨ੍ਹਾਂ ਨੇ ਹਲੇ 6 ਮਹੀਨਿਆਂ ਨੂੰ ਘਰ ਲੈਣੇ ਆ, ਪਰ ਉਹਨਾਂ ਦਾ ਪ੍ਰੋਸੈਸ ਚਲਾ ਰਹੇ ਆ ਪਹਿਲਾਂ। ਇਹ ਨਹੀਂ ਹੈਗਾ ਕਿ ਮੋਸਟਲੀ ਏਜੰਟ ਪਤਾ ਕੀ ਕਰਦੇ ਆ ਪਵਨ, ਘਰ ਦਿਖਾਉਣਾ ਸ਼ੁਰੂ ਕਰ ਦਿੰਦੇ ਆ। ਕੋਈ ਮੌਰਗੇਜ ਦਾ ਨਹੀਂ, ਕੁਛ ਨਹੀਂ, ਅਗਲੇ ਦੀ ਆਫਰ ਪੈ ਗਈ, ਉਹਨੂੰ ਵਿਚਾਰੇ ਨੂੰ ਕੁਛ ਪਤਾ ਨਹੀਂਗਾ, ਡਿਪੋਜ਼ਿਟ ਗਿਆ 40-50 ਹਜ਼ਾਰ ਡਾਲਰ ਤੇ ਜੀ ਉਦੋਂ ਬਾਅਦ ਆਫ ਕੋਰਸ realestate 'ਚ ਕੋਈ ਬੈਕਅਪ ਨਹੀਂਗਾ। ਇਹ ਗੱਲ ਮੈਂ ਹਰੇਕ ਆਪਦੇ ਕਲਾਇੰਟ ਨੂੰ ਕਹਿਣੀ ਆ, ਕੋਈ ਬੈਕਅਪ ਨਹੀਂ, ਮੌਰਗੇਜ ਤਾਂ ਕਰਾਉਣੀ ਪੈਂਦੀ ਆ ਤੁਹਾਨੂੰ, ਹਨਾ? ਜੇ ਬੈਕਅਪ ਆ ਤਾਂ ਉਹਦਾ ਨੁਕਸਾਨ ਹੀ ਨੁਕਸਾਨ ਆ। ਤੇ ਤੁਹਾਡਾ ਸਵਾਲ ਸੀਗਾ ਵੀ ਘਰ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ। ਅਸੀਂ 2005 'ਚ ਪਹਿਲਾ ਘਰ ਲਿਆ ਸੀਗਾ। ਉਸ ਟਾਈਮ ਜਦੋਂ ਮੇਰੀ ਬੇਟੀ ਬਹੁਤ ਛੋਟੀ ਸੀ, ਉਹ ਥੋੜੀ ਜਿਹੀ ਜਗ੍ਹਾ ਬੇਸਮੈਂਟ 'ਚ ਤੇ ਉਹਨੇ ਟੀਵੀ ਦੇਖੀ ਜਾਣਾ ਤੇ ਸਾਨੂੰ ਲੱਗਣਾ ਵੀ ਡੈਡੀ ਕਹਿੰਦੇ, ਫਾਦਰ ਇਨ ਲਾ ਮੇਰੇ, ਕਿ ਨਹੀਂ ਬਈ ਇਹਦੀਆਂ ਤਾਂ ਅੱਖਾਂ ਖਰਾਬ ਹੋ ਜਾਣੀਆਂ, ਆਪਾਂ ਘਰ ਲਓ। ਪਰ ਅਸੀਂ ਮਤਲਬ ਵੈਸੇ ਲੈ ਲਿਆ ਕਿ ਵੀ ਚਲੋ, ਕਿਉਂਕਿ ਉਦੋਂ ਡਾਊਨ ਪੇਮੈਂਟ 5% ਸੀਗੀ, ਕੋਈ ਖਰਚਾ ਨਹੀਂ ਸੀ ਖਾਸ ਲਾਇਰਾਂ ਦਾ, ਜਿਵੇਂ ਹੁਣ ਲਾਇਰਾਂ ਦੀਆਂ ਫੀਸਾਂ ਨੇ, ਉਦੋਂ ਸਾਨੂੰ ਇੰਨਾ ਔਖਾ ਨਹੀਂ ਲੱਗਿਆ, ਹਨਾ? ਤੇ ਅਸੀਂ ਪ੍ਰਾਪਰਟੀ ਲੈ ਲਈ। ਉਦੋਂ ਬਾਅਦ ਲੈ ਕੇ ਫਿਰ ਅਸੀਂ ਉਹਨੂੰ ਸੇਲ ਕੀਤਾ ਥੋੜੇ ਟਾਈਮ ਬਾਅਦ। ਤੇ ਫਿਰ ਲੱਗਿਆ ਵੀ ਨਹੀਂ ਯਾਰ, ਇਹ ਵਧੀਆ ਚੀਜ਼ ਆ। ਉਦੋਂ ਰਿਅਲਾਈਜ਼ ਹੋਇਆ ਕਿ ਨਹੀਂ, ਆਪਾਂ ਨੂੰ ਥੋੜਾ ਚੇਂਜ ਕਰਦੇ ਰਹਿਣਾ ਚਾਹੀਦਾ।
ਕਿਉਂਕਿ ਉਹ ਤੁਹਾਨੂੰ ਪ੍ਰੋਫਿਟ ਦੇ ਕੇ ਗਈ।
ਪਹਿਲੀ ਗੱਲ ਤਾਂ ਘਰ ਹੈਗਾ ਹੀ ਬੇਸਿਕ ਨੀਡ ਆ, ਪਹਿਲੀ ਪ੍ਰਾਪਰਟੀ। ਉਦੋਂ ਬਾਅਦ ਤੁਸੀਂ ਇਨਵੈਸਟਰ ਬਣਨਾ, ਕਿਵੇਂ ਬਣਨਾ, ਕਿੰਨੇ ਕੁ ਸਟੇਬਲ ਹੋਣੇ ਚਾਹੀਦੇ ਹੋ ਤੁਸੀਂ, ਉਹ ਤੁਹਾਡੇ ਤੇ ਡਿਪੈਂਡ ਕਰਦੀਆਂ ਨੇ। ਅੱਜ ਕੱਲ ਤਾਂ ਸਾਰਾ ਕੁਝ ਸਾਰਿਆਂ ਨੂੰ ਪਤਾ ਹੁੰਦਾ ਵਾ ਬਹੁਤੀਆਂ ਚੀਜ਼ਾਂ, ਹਨਾ? ਸੋ ਆਲਵੇਜ਼ ਪ੍ਰੋਫਿਟ ਦੇ ਕੇ ਜਾਂਦੀ ਆ realestate, ਆਲਵੇਜ਼ ਪ੍ਰੋਫਿਟ ਦੇ ਕੇ ਜਾਂਦੀ ਆ। ਅਸੀਂ ਬਹੁਤ ਉਤਰਾਅ ਚੜ੍ਹਾਅ realestate ਮਾਰਕੀਟ ਚ ਆਉਂਦੇ 20 22 ਸਾਲ ਹੋ ਗਏ ਹੁਣ ਇੱਥੇ ਰਹਿੰਦੇ ਨੂੰ ਦੇਖੇ ਨੇ। ਤਾਂ ਲੋਕ ਪੈਨਿਕ ਹੋ ਜਾਂਦੇ ਨੇ, ਪਰ ਪੈਨਿਕ ਹੋਣ ਵਾਲੀ ਕੋਈ ਚੀਜ਼ ਨਹੀਂ ਹੈਗੀ। ਹੁਣ ਸਗੋਂ ਮੈਂ ਕਹਿੰਦੀ ਆ ਵੀ 10% ਨਾਲ ਹੁੰਦੀਆਂ ਨੇ ਮੋਰਗੇਜਸ ਮੋਸਟਲੀ, ਮੇਰੇ ਕਲਾਇੰਟਸ ਦੀਆਂ 10% ਨਾਲ ਹੁੰਦੀਆਂ ਨੇ। ਤਾਂ ਉਹਦੇ ਨਾਲ ਕੀ ਹੁੰਦਾ ਕਿ ਅਗਲੇ ਨੂੰ 100,000 ਡਾਲਰ ਇਕੱਠਾ ਕਰਨਾ ਸੌਖਾ, ਪਰ ਜੇ ਇਹੀ ਜਦੋਂ ਪ੍ਰਾਈਜ਼ਾਂ ਵੱਧ ਜਾਣੀਆਂ ਨੇ, ਮਿਲੀਅਨ ਤੋਂ ਉੱਤੇ ਹੋ ਗਈ ਪ੍ਰਾਈਸ, ਤਾਂ ਤੁਹਾਨੂੰ 20 ਕਰਨਾ ਪੈਂਦਾ ਤੇ 20 ਕਰਦੇ ਕਰਦੇ ਤੁਹਾਨੂੰ ਬਹੁਤ ਟਾਈਮ ਲੱਗ ਜਾਂਦਾ। ਸੋ ਇਹ this is the best time seriously ਹੈਗਾ। ਮੈਂ ਹੌਟ ਮਾਰਕੀਟ 'ਚ ਵੀ ਕੰਮ ਕੀਤਾ, ਸਲੋ 'ਚ ਵੀ ਕੀਤਾ, ਰਿਸੈਸ਼ਨ 'ਚ ਵੀ ਕੀਤਾ। ਆਹ ਕੋਈ ਰਿਸੈਸ਼ਨ ਨਹੀਂ ਹੈਗਾ ਜਿਹਨੂੰ ਰਿਸੈਸ਼ਨ ਕਹਿ ਰਹੇ ਆ ਲੋਕ। ਆਈ ਨੋ ਪਾਪੂਲੇਸ਼ਨ ਜ਼ਿਆਦਾ ਹੋ ਗਈ ਆ, ਪਰ ਇਦੋਂ ਵੀ ਬੈਡ ਬੈਡ ਰਿਸੈਸ਼ਨਸ ਆਏ ਹੋਏ ਸੀਗੇ ਉਦੋਂ ਵੀ। ਫਸਟ ਟਾਈਮ ਹੁਣ ਕਿਹੜਾ ਘਰ ਨਹੀਂ ਵਿਕਦੇ? ਵਿਕਦੇ ਆ ਨਾ। ਕੌਣ ਲੈ ਰਿਹਾ ਵਾ? ਇਨਵੈਸਟਰਾਂ ਨੂੰ ਪਤਾ, ਉਹ ਲਈ ਜਾ ਰਹੇ ਨੇ।
ਜਿਨ੍ਹਾਂ ਨੂੰ knowledge ਆ।
ਹਾਂ, ਫਸਟ ਟਾਈਮ ਹੋਮ ਬਾਇਰ ਵਿਚਾਰਾ ਉਹ ਇੰਨਾ ਡਰ ਜਾਂਦਾ ਸੋਸ਼ਲ ਮੀਡੀਆ ਤੋਂ ਹੀ ਦੇਖ ਕੇ ਕਿ ਉਹ ਕਹਿੰਦਾ ਜੀ ਨਹੀਂ, ਰਹਿਣ ਹੀ ਦਿਓ, ਛੱਡੋ।
ਤੁਸੀਂ ਹੁਣ ਤੱਕ, ਜਿਵੇਂ ਤੁਸੀਂ ਕਿਹਾ ਕਿ ਤੁਹਾਨੂੰ ਬਹੁਤ ਟਾਈਮ ਹੋ ਗਿਆ ਇਸ ਫੀਲਡ 'ਚ ਕੰਮ ਕਰਦੇ ਨੂੰ, ਤੁਸੀਂ ਕਿੰਨੇ ਕੁ ਘਰ ਕਲਾਇੰਟਸ ਨੂੰ ਦਵਾ ਚੁੱਕੇ ਹੋ?
ਮੋਸਟਲੀ ਮੇਰੇ client first time home buyer ਨੇ। ਤੇ ਜੇ ਇੱਕ ਜਾਣਾ ਘਰ ਲੈ ਲੈਂਦਾ ਪਵਨ, ਉਹ ਤੋਂ ਹੀ ਪਤਾ ਨਹੀਂ ਪੰਜ ਪੰਜ ਛੇ ਛੇ ਰੈਫਰੈਂਸ ਆ ਜਾਂਦੀਆਂ ਨੇ। ਰੈਫਰੈਂਸ ਨਾਲ ਹੀ ਮੇਰਾ ਕੰਮ ਚੱਲ ਰਿਹਾ, ਕੋਈ ਐਡਵਰਟਾਈਜ਼ਮੈਂਟ ਨਹੀਂ, ਕੋਈ ਮੈਂ ਟਿਕਟੌਕ ਤੇ ਨਹੀਂ ਬਾਹਲਾ ਪਾਉਂਦੀ ਹੈਗੀ। ਇਹ ਨਹੀਂ ਹੋਇਆ ਡੀਲ ਹੋਈ ਤੇ ਮੈਂ ਚੱਕ ਕੇ ਪਾਤਾ। ਜਦ ਤੱਕ ਅਗਲੇ ਨੂੰ ਚਾਬੀ ਨਹੀਂ ਮਿਲਦੀ ਉਹਦੇ ਹੱਥ ਤੱਕ, ਮੈਂ ਉਹਨਾਂ ਦੇ ਨਾਲ ਖੜੀ ਆ। ਤੇ ਹੁਣ ਤਾਂ ਮੇਰੀ ਫੈਮਿਲੀ ਕਲਾਇੰਟਸ ਦੀ ਬਹੁਤ ਵੱਡੀ ਹੋ ਚੁੱਕੀ ਹੈ, ਮੈਂ ਉਹਨੂੰ ਗਿਣਾ ਤਾਂ ਨਹੀਂ ਸਕਦੀ ਕਾਊਂਟਿੰਗ ਦੇ ਵਿੱਚ। ਯਾ।
ਤੇ ਕੀ ਤੁਹਾਨੂੰ ਕਿਸੇ ਨੇ ਫੋਨ ਕਰਕੇ ਕਦੇ ਇਹ ਕਿਹਾ ਵੀ ਤੁਹਾਡੇ ਤੋਂ ਘਰ ਲਿਆ ਸੀ, ਫਸਾਤਾ ਸਾਨੂੰ, ਹੁਣ ਦੱਸੋ ਅਸੀਂ ਕੀ ਕਰੀਏ?
ਇੱਕ ਵੀ ਵਾਰੀ ਵੀ ਨਹੀਂ ਪਵਨ ਹੋਇਆ, ਟੱਚ ਵੁੱਡ, ਇੱਕ ਵੀ ਵਾਰੀ ਨਹੀਂ ਇਹ ਚੀਜ਼ ਹੋਈ। ਫਸਾਉਣ ਵਾਲਾ ਕੰਮ ਤਾਂ ਤਾਂ ਕਰੂੰਗੀ ਨਾ ਜੇ ਪ੍ਰੈਪਰੇਸ਼ਨ ਨਾ ਹੋਈ। ਹਾਂ, ਇਹ ਨਹੀਂ ਹੈਗਾ ਵੀ 100% ਤੁਹਾਡੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਪਰ ਅੱਜ ਤੱਕ ਕੋਈ ਕਲਾਇੰਟ ਇਹੋ ਜਿਹਾ ਨਹੀਂ ਹੈਗਾ ਵੀ ਜਿਹਦਾ ਮੈਨੂੰ ਐਂ ਲੱਗਿਆ ਹੋਵੇ ਵੀ ਹਾਂ, ਮੈਂ ਇਹਨੂੰ ਫੋਨ ਨਹੀਂ ਕਰ ਸਕਦੀ ਜਾਂ ਉਹ ਮੈਨੂੰ ਨਹੀਂ ਕਰਿਆ ਕਿਸੇ ਨੇ। ਲਾਈਕ ਹਾਲੇ ਤੱਕ ਸਾਰਾ ਕੁਝ ਵਧੀਆ ਵਾ। ਉਹਨਾਂ ਦੇ ਆਉਂਦੇ 20 ਸਾਲ ਤੱਕ ਵੀ ਮੈਂ ਉਹਨਾਂ ਦੀ ਏਜੰਟ ਆ।
ਹਾਂਜੀ, ਕਿਉਂਕਿ ਤੁਸੀਂ ਆਪਣਾ ਕੰਮ ਇਮਾਨਦਾਰੀ ਨਾਲ ਕਰਦੇ ਹੋ ਤੇ ਜਦੋਂ ਤੁਸੀਂ ਇਮਾਨਦਾਰੀ ਨਾਲ ਕੰਮ ਕਰਦੇ ਹੋ, ਤੁਹਾਡੇ ਲਾਈਫ ਟਾਈਮ ਕਲਾਇੰਟ ਬਣ ਜਾਂਦੇ ਆ। ਹੁਣ ਤੁਸੀਂ ਇਹ ਦੱਸੋ ਕਿ ਪਿੱਛੇ ਜੇ ਮਾਰਕੀਟ ਦਾ ਐਵੇਂ ਦਾ ਹਾਲ ਸੀ ਕਿ ਬਹੁਤ ਸਾਰੇ ਏਜੰਟਸ ਨੇ ਕਿਹਾ ਲੋਕਾਂ ਨੂੰ ਕਿ ਤੁਸੀਂ brampton ਤੋਂ ਮੂਵ ਹੋ ਕੇ ਵਿਨੀਪੈਗ, ਕੈਲਗਰੀ, ਉੱਥੇ ਘਰ ਲੈ ਲਵੋ, ਉੱਥੇ ਸਸਤਾ। ਕਿ ਕੀ ਇਹ ਵਧੀਆ ਡਿਸੀਜਨ ਆ ਜਿਹਨੇ ਪਹਿਲੀ ਵਾਰ ਘਰ ਲੈਣਾ ਵਾ, ਆਪਣੀ ਫੈਮਿਲੀ ਦੇ ਨਾਲ ਕਿਸੇ ਨਵੇਂ ਸਿਟੀ 'ਚ ਮੂਵ ਹੋਣਾ? ਤੁਹਾਨੂੰ ਕੀ ਲੱਗਦਾ ਵਾ?
ਮੈਨੂੰ ਤਾਂ ਲੱਗਦਾ ਵੀ ਬਹੁਤ ਔਖਾ ਵਾ ਪਵਨ, ਜਿਹੜਾ ਬੰਦਾ ਜਿਹੜੀ ਜਗ੍ਹਾ ਤੇ ਆ ਜਾਂਦਾ, ਜਾਣੀ ਦੀ ਹੁਣ 20-22 ਸਾਲ ਦੇ ਪੀਰੀਅਡ ਦੇ ਵਿੱਚ ਤੁਹਾਨੂੰ ਵੀ ਲੱਗਦਾ ਹੀ ਹੋਣਾ ਵੀ ਅਸੀਂ ਕਿੰਨੇ ਨਵੇਂ ਲੋਕਾਂ ਨੂੰ ਮਿਲੇ ਹੋਵਾਂਗੇ। ਬਹੁਤ ਲੋਕ ਮੂਵ ਹੋਏ, ਕਈ ਸੈਟਲ ਵੀ ਹੋ ਗਏ ਉੱਥੇ, ਕਈਆਂ ਨੂੰ ਵਧੀਆ ਲੱਗਦਾ ਵਾ, ਉਹਨਾਂ ਦੀ ਕੋਈ ਫੈਮਿਲੀ ਹੁੰਦੀ ਆ ਤੇ ਫਿਰ ਉਹ ਹੋ ਜਾਂਦੇ ਆ ਸੈਟਲ। ਪਰ ਜਿਨ੍ਹਾਂ ਦਾ ਕੋਈ ਹੈ ਹੀ ਨਹੀਂ ਤੇ ਉਹਨਾਂ ਦਾ ਸਰਕਲ ਇੱਥੇ ਬਣ ਗਿਆ ਆਲਰੇਡੀ, ਫਿਰ ਉਹਨਾਂ ਲਈ ਤਾਂ ਬਹੁਤ ਔਖਾ ਪਵਨ। ਮੈਨੂੰ ਤਾਂ ਨਹੀਂ ਲੱਗਦਾ ਵੀ ਜੇ ਇੱਥੇ ਤੁਹਾਡੇ ਕੰਮਕਾਰ ਚੱਲ ਰਿਹਾ ਵਾ ਵੀ ਫਿਰ ਤੁਸੀਂ ਉਹ ਛੱਡ ਕੇ ਉੱਥੇ ਨਵੇਂ ਸਿਰੇ ਤੋਂ ਸ਼ੁਰੂ ਕਰੋ। ਤੇ ਘਰ ਤਾਂ ਹੁਣ ਲੈਣਾ ਇੱਥੇ ਵੀ ਸੌਖਾ ਹੋਇਆ ਇਹ ਆ, ਜੇ ਬੰਦਾ ਉਸ ਚੀਜ਼ ਨੂੰ ਸੁਣੇ ਧਿਆਨ ਨਾਲ ਤੇ ਉਵੇਂ ਕਰੇ ਜਿਹੜਾ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਜ਼ਰੂਰੀ।
ਹਾਂਜੀ, ਜਾਂ ਜੇ ਤੁਹਾਨੂੰ ਨੌਲੇਜ ਹੋਵੇ। ਤੇ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ, ਤੁਸੀਂ ਕਿਹਾ ਕਿ ਇਹ ਰਿਸੈਸ਼ਨ ਨਹੀਂ ਹੈਗਾ। ਇਹ ਤੋਂ ਪਹਿਲਾਂ ਵੀ ਰਿਸੈਸ਼ਨਸ ਆਏ ਆ। ਤੁਸੀਂ ਕਾਫੀ ਟਾਈਮ ਹੋ ਗਿਆ ਤੁਹਾਨੂੰ ਕੈਨੇਡਾ 'ਚ, ਤੁਸੀਂ ਪਹਿਲੇ ਰਿਸੈਸ਼ਨ ਵੀ ਦੇਖੇ ਆ। ਕਿਉਂਕਿ ਪਹਿਲਾਂ ਮੈਨੂੰ ਲੱਗਦਾ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ, ਲੋਕਾਂ ਨੂੰ ਇੰਨਾ ਨਹੀਂ ਸੀ ਪਤਾ ਹੁੰਦਾ। ਹੁਣ ਰਿਸੈਸ਼ਨ ਕਰਕੇ ਬਹੁਤ ਲੋਕੀ ਇੱਥੋਂ ਘਰ ਵੇਚ ਕੇ ਵੀ ਕਹੀ ਜਾਂਦੇ ਕਿ ਅਸੀਂ ਇੰਡੀਆ ਸੈਟਲ ਹੋ ਜਾਣਾ ਵਾ। ਤੁਸੀਂ ਦੱਸੋ, ਜਿਹੜੇ ਪਹਿਲਾਂ ਰਿਸੈਸ਼ਨ ਆਏ ਸੀਗੇ, ਉਹ ਇਹਦੇ ਤੋਂ ਬੈਡ ਸੀਗੇ? ਕਿੰਨੇ ਟਾਈਮ?
ਇਹ ਤੋਂ ਬਹੁਤ ਬੈਡ ਰਹੇ ਨੇ ਪਵਨ, ਇਹ ਤੋਂ ਤਾਂ ਬਹੁਤ ਜ਼ਿਆਦਾ ਬੈਡ ਰਹੇ ਨੇ। ਮਾਰਕੀਟ ਵੀ ਬਥੇਰੀ ਡਿੱਗੀ ਆ, ਉੱਪਰ ਵੀ ਗਈ ਆ, ਫੇਰ ਡਿੱਗੀ ਆ, ਹਨਾ। ਉਹ ਡਿੱਗਣਾ ਚੱਲਣਾ ਉਹ ਕਰਨਾ ਵਾ ਗਵਰਨਮੈਂਟ ਨੇ, ਹਨਾ, ਨਹੀਂ ਤਾਂ ਸਾਰੀਆਂ ਚੀਜ਼ਾਂ। ਹੁਣ ਪਿੱਛੇ ਤੁਸੀਂ 2021 ਦੀ ਮਾਰਕੀਟ ਦੇਖੀ ਆ?
ਹਾਂਜੀ।
ਮੇਰੇ ਤਿੰਨ ਚਾਰ ਕਲਾਇੰਟ ਇਹੋ ਜਿਹੇ ਸੀਗੇ ਕਿ ਵੀ ਉਹਨਾਂ ਨੂੰ ਮੈਂ ਕਹਿੰਦੀ ਸੀ ਨਾ ਪਾਓ, ਨਹੀਂ ਨਹੀਂ, 50,000 ਵਧਾ ਕੇ ਵੀ ਪਾਉਂਦੇ ਸੀ ਪਵਨ, ਤੁਸੀਂ ਬਲੀਵ ਕਰੋਗੇ? ਕਹਿੰਦੇ ਸੀ ਨਹੀਂ, ਲੈਣਾ ਹੀ ਲੈਣਾ ਘਰ ਆ।
ਜਦੋਂ ਤੁਹਾਡੇ ਕੋਲੇ ਮੰਨ ਲਵੋ ਕਿ ਕੋਈ ਫਸਟ ਟਾਈਮ ਹੋਮ buyer ਆਉਂਦਾ ਵਾ, ਤੁਹਾਡੇ ਨਾਲ ਮੀਟਿੰਗ ਹੁੰਦੀ ਆ, ਉਹ ਕਹਿੰਦੇ ਕਿ ਅਸੀਂ ਘਰ ਲੈਣਾ, ਕਿਹੜਾ ਇਦਾਂ ਦਾ ਪਹਿਲਾ ਡਾਕੂਮੈਂਟ ਆ ਜਾਂ ਕੀ ਰਿਕੁਆਇਰਮੈਂਟਸ ਆ ਤੁਸੀਂ ਚੈੱਕ ਕਰਦੇ ਹੋ? ਕਿਉਂਕਿ ਇਹ ਚੀਜ਼ ਦਾ ਤਾਂ ਪਤਾ ਨਹੀਂ ਹੈਗਾ। ਲੋਕੀ ਏਜੰਟ ਕੋਲੇ ਜਾਂਦੇ ਆ, ਸ਼ੋਇੰਗਸ ਕਰਵਾਉਣ ਲੱਗ ਜਾਂਦੇ ਆ, ਉਹ ਕਲਾਇੰਟ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਮੈਂ ਕਿਹੜਾ ਪੇਪਰ ਵਰਕ ਰੈਡੀ ਕਰਨਾ ਵਾ, ਤੇ ਬਾਅਦ ਚ ਜਦੋਂ ਡਾਊਨ ਦੇ ਦਿੰਦੇ ਆ, ਹਨਾ, ਹਾਫ ਪੇਮੈਂਟ ਦੇ ਦਿੰਦੇ ਆ, ਤੇ ਫੇਰ ਗਾਹ ਪੈਂਦਾ ਵਾ ਵੀ ਆ ਵੀ ਪੇਪਰ ਆ ਵੀ। ਸੋ ਤੁਸੀਂ ਥੋੜਾ ਜਿਹਾ ਦੱਸੋ।
First time home buyer payment ਤਾਂ ਇਹ ਹੁੰਦਾ ਕਿ ਜਿਹੜਾ ਆਪਾਂ ਫਸਟ ਚੈੱਕ ਵੀ ਦੇਣਾ, ਉਹ ਆਪਣਾ 90 ਡੇਜ਼ ਤੋਂ ਆਪਣੇ ਅਕਾਊਂਟ 'ਚ ਪਿਆ ਹੋਣਾ ਚਾਹੀਦਾ। ਉਹਦਾ ਇੱਕ ਸੋਲਿਊਸ਼ਨ ਹੈਗਾ ਵੀ ਆਪਾਂ ਗਿਫਟ ਕਰ ਲਈਦਾ ਨਾ, ਜਿਹੜਾ ਫਸਟ ਟਾਈਮ ਹੋਮ buyer ਆ ਉਹ 100% ਗਿਫਟ ਲੈ ਸਕਦਾ ਵਾ। ਦੂਜੀ ਹੈਗੀ ਆ ਇਨਕਮ, ਜੇ ਤਾਂ ਟਰੱਕਿੰਗ 'ਚ ਹੋ ਤਾਂ ਕਾਰਪੋਰੇਸ਼ਨ ਜ਼ਰੂਰ ਖੁਲਾਓ, ਚਾਹੇ ਤੁਸੀਂ ਪੇਰੋਲ ਤੇ ਕੰਮ ਕਰਦੇ ਹੋ, ਕਾਰਪੋਰੇਸ਼ਨ ਕਢਾ ਕੇ ਖੁਲਾ ਕੇ ਮਤਲਬ ਉਹਨੂੰ ਛੱਡ ਦਿਓ, ਹਨਾ। ਤੇ ਦੂਜਾ ਮੈਂ ਪਹਿਲਾਂ ਹੀ ਦੱਸਿਆ ਕਿ ਬੈਂਕਿੰਗ ਘੱਟ ਤੋਂ ਘੱਟ ਚ ਅਕਾਊਂਟ ਆਪਣੇ ਓਪਨ ਕਰੋ। ਪਲੀਜ਼ ਆਪਣੀਆਂ ਜਿਹੜੇ ਵੱਡੇ ਵੱਡੇ ਗੱਡੀਆਂ ਦੇ ਲੋਨ ਨੇ, ਉਹ ਨਾ ਲਓ। ਪਹਿਲਾਂ ਟਰਾਈ ਕਰੋ ਕਿ ਤੁਸੀਂ ਆਪਣਾ ਛੋਟੀ ਕੈਸ਼ ਕਾਰ ਲੈ ਲਓ ਕੋਈ ਵੀ, ਤੇ ਉਦੋਂ ਬਾਅਦ ਆਪਣੀ ਪ੍ਰਾਪਰਟੀ ਲਓ ਰਹਿਣ ਲਈ। ਉਹ ਤਾਂ ਰਹਿਣ ਬਸੇਰਾ ਨਾ, ਉਹ ਤਾਂ ਰਹਿਣ ਲਈ ਲੈਣੀ ਆ। ਤੇ ਇਨਵੈਸਟਰ ਤਾਂ ਉਦੋਂ ਬਾਅਦ, ਹੁਣ ਪੰਜਾਬ 'ਚ ਕਿਹੜਾ ਆਪਣੇ ਕੋਲੇ ਹਰੇਕ ਬੰਦੇ ਕੋਲ ਆਪਣੇ ਕੋਲ ਘਰ ਸੀਗਾ? ਤੇ ਇੱਥੇ ਵੀ ਆਪਾਂ ਕਿੰਨਾ ਕੁ ਚਿਰ ਰੈਂਟ ਤੇ ਫੈਮਿਲੀ ਨਾਲ ਮੂਵ ਹੋਈ ਜਾਵਾਂਗੇ, ਰਾਈਟ?
ਕਿਉਂਕਿ ਜਿਹੜਾ ਮੈਨੂੰ ਲੱਗਦਾ ਆਪਾਂ ਰੈਂਟ ਪੇ ਕਰਦੇ ਹਾਂ ਤਾਂ ਆਪਾਂ ਦੂਜੇ ਦੇ ਘਰ ਦੀਆਂ ਕਿਸ਼ਤਾਂ ਭਰੀ ਜਾਂਦੇ ਆ ਤੇ ਆਪ ਆਪਾਂ ਫੇਰ ਰੈਂਟ ਤੇ ਰਹੀ ਜਾਂਦੇ ਆ। ਕਿ ਬਹੁਤੇ ਲੋਕਾਂ ਦਾ ਇਹ ਵੀ ਸਵਾਲ ਹੁੰਦਾ ਵਾ ਉਹਨਾਂ ਦੇ ਮਨ ਦੇ ਵਿੱਚ ਕਿ ਪਹਿਲਾਂ ਅਸੀਂ ਕੋਈ ਬਿਜ਼ਨਸ ਓਪਨ ਕਰ ਲੈਂਦੇ ਆ, ਫਿਰ ਅਸੀਂ ਘਰ ਲਵਾਂਗੇ, ਕਿਉਂਕਿ ਕਹਿੰਦੇ ਹੁੰਦੇ ਆ ਨਾ, ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਸੀਗੇ ਕਿ ਦੁਕਾਨ ਤੋਂ ਘਰ ਪੈ ਜਾਂਦਾ, ਪਰ ਘਰ ਤੋਂ ਦੁਕਾਨ ਨਹੀਂ ਪੈਂਦੀ। ਹੁਣ ਤੁਸੀਂ ਦੱਸੋ, ਕਿਉਂਕਿ ਤੁਸੀਂ ਤਾਂ ਇਹ ਮਾਰਕੀਟ 'ਚ ਹੋ।
ਇੱਥੋਂ ਦੀ ਜੇ ਕੈਨੇਡੀਅਨ ਮਾਰਕੀਟ ਦੇਖੀਏ, ਇਹ ਡਿਫਰੈਂਟ ਤਰੀਕੇ ਨਾਲ ਚੱਲਦੀ ਹੈ ਨਾ। ਬਿਜ਼ਨਸ ਵੀ ਬਹੁਤ ਵਧੀਆ ਆਪਸ਼ਨ ਆ, ਇਹੋ ਜਿਹੀ ਗੱਲ ਨਹੀਂ ਹੈਗੀ। ਹਾਂ, ਉਹ ਆਪਾਂ ਨੂੰ ਲੀਜ਼ ਤੋਂ ਹੀ ਸ਼ੁਰੂ ਕਰਨੀ ਪੈਣੀ ਉਹ ਚੀਜ਼, ਹੈ ਨਾ? ਜੇ ਆਪਾਂ GTA ਦੀ ਗੱਲ ਕਰੀਏ ਤਾਂ ਇੱਥੇ ਤਾਂ ਲੀਜ਼ ਤੇ ਵੀ ਮਿਲਣਾ ਬਹੁਤ ਮੁਸ਼ਕਲ ਆ ਨਾ। ਕਮਰਸ਼ੀਅਲ 'ਚ ਵੀ ਮੈਂ ਬਹੁਤ ਕੰਮ ਕਰਦੀ ਆ, ਇਹੋ ਜਿਹੀ ਗੱਲ ਨਹੀਂ ਗੀ। ਬਟ ਮੈਨੂੰ ਇਹ ਲੱਗਦਾ ਵਾ ਵੀ ਮੈਂ ਆਪਦੇ ਐਕਸਪੀਰੀਅੰਸ ਨਾਲ ਹੀ ਦੱਸੂ ਪਵਨ, ਮੇਰੇ ਕਲਾਇੰਟ ਦੇ ਐਕਸਪੀਰੀਅੰਸ ਨਾਲ ਦੱਸੂਗੀ, ਤਾਂ ਮੈਨੂੰ ਤਾਂ ਇਹ ਲੱਗਦਾ ਵੀ ਜੇ ਤੁਸੀਂ ਘਰ ਲੈ ਲਿਆ, ਉਸ 'ਚ ਵੀ ਬਹੁਤ ਇਕੁਇਟੀ ਨਿਕਲਦੀ ਆ। ਟਾਈਮ ਟੂ ਟਾਈਮ ਮਾਰਕੀਟ ਹਮੇਸ਼ਾ ਚੇਂਜ ਹੁੰਦੀ ਆ, ਉਹ ਚੋਂ ਕੱਢ ਕੇ ਵੀ ਤੁਸੀਂ ਬਿਜ਼ਨਸ ਕਰ ਸਕਦੇ ਹੋ। ਚਾਹੇ ਘਰ ਲੈਣਾ ਪਹਿਲਾਂ, ਚਾਹੇ ਤੁਸੀਂ ਬਿਜ਼ਨਸ ਲੈਣਾ, ਇਹ ਤੁਹਾਡਾ ਮਾਈਂਡ ਸੈਟ ਆ, ਪਰ ਪ੍ਰੋਫਿਟ ਦੇਣ ਵਾਲੀਆਂ ਦੋਨੋਂ ਚੀਜ਼ਾਂ ਨੇ। ਮੈਨੂੰ ਲੱਗਦਾ ਵੀ ਇੱਕ ਵਾਰ ਤੁਸੀਂ ਆਪਣੇ ਲਈ ਰਹਿਣ ਲਈ ਘਰ ਲਓ, ਤੁਹਾਡੀ ਫੈਮਿਲੀ ਨੂੰ ਨਹੀਂ ਕੋਈ ਟੈਨਸ਼ਨ। ਤੁਹਾਡੇ ਕੱਲ੍ਹ ਨੂੰ ਪੇਰੈਂਟਸ ਆਉਂਦੇ ਆ, ਤੁਹਾਨੂੰ ਬੇਸਮੈਂਟ ਜਾਂ ਘਰ ਦਾ ਨਹੀਂ ਕੋਈ ਟੈਨਸ਼ਨ, ਉਹ ਮੈਨੂੰ ਓਨਰ ਕਹੂਗਾ ਇਹ ਉਹ ਨਾ। ਉਦੋਂ ਬਾਅਦ ਤੁਸੀਂ ਸਕੂਨ ਨਾਲ ਆਪਣਾ ਬਿਜ਼ਨਸ ਵੀ ਉਸੇ ਚੋਂ ਕੱਢ ਕੇ ਚਲਾ ਸਕਦੇ ਆ। ਉਹ ਤਾਂ ਬੰਦਾ ਕਰਨ ਵਾਲਾ ਹੋਣਾ ਚਾਹੀਦਾ ਵੀ ਉਹਨੇ ਕਰਨਾ ਕਿਵੇਂ ਆ ਕੰਮ।
ਹਾਂਜੀ, ਤੇ ਮੈਨੂੰ ਇਦਾਂ ਵੀ ਲੱਗਦਾ ਕਈ ਵਾਰ ਕੀ ਹੁੰਦਾ ਨਾ, ਆਪਣੇ ਕੋਲੇ ਪੈਸੇ ਵੀ ਹੁੰਦੇ ਆ, ਸਭ ਕੁਝ ਹੁੰਦਾ ਵਾ, ਬਟ ਇੱਕ ਡਰ ਹੁੰਦਾ ਜਿਹੜਾ ਪਹਿਲੀ ਵਾਰ ਘਰ ਲੈਂਦੇ ਆ ਕਿ ਜੇ ਕੰਮ ਘਟ ਗਿਆ ਮੈਂ ਕਿਸ਼ਤਾਂ ਕਿਵੇਂ ਭਰੂੰਗਾ। ਪੈਸੇ ਬੈਂਕ 'ਚ ਪਏ ਤਾਂ ਇੱਥੇ ਵਿਆਜ ਨਹੀਂ ਦਿੰਦੇ, ਉਹ ਤਾਂ ਇਦਾਂ ਵਾ ਕਿ ਤੁਹਾਡੀ ਕੋਈ ਜਿਵੇਂ ਖਰਚੇ ਹੀ ਪਾਉਂਦੇ ਰਹਿੰਦੇ ਆ। ਸੋ ਮੈਨੂੰ ਲੱਗਦਾ ਕਿ ਤੁਹਾਨੂੰ ਲੈ ਲੈਣਾ ਚਾਹੀਦਾ ਵਾ, ਕਿਉਂਕਿ ਅੱਗੇ ਵਾਹਿਗੁਰੂ ਆਪ ਹੀ ਰਾਹ ਬਣਾ ਦਿੰਦੇ ਆ। ਮੈਨੂੰ ਖੁਦ ਨੂੰ ਲੱਗਦਾ ਸੀ ਕਿ ਇਹ video ਬਣਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਅਸੀਂ ਵੀ 2016 ਦੇ ਵਿੱਚ ਆਏ ਸੀਗੇ, ਜਦੋਂ ਪੀਆਰ ਲਈ ਬਹੁਤ ਚੀਜ਼ਾਂ ਦੀ ਤੁਹਾਨੂੰ ਨੌਲੇਜ ਨਹੀਂ ਹੁੰਦੀ। ਖਾਸ ਕਰਕੇ ਘਰ ਇੱਕ ਬਹੁਤ ਇੰਪੋਰਟੈਂਟ ਡਿਸੀਜਨ ਹੁੰਦਾ ਵਾ। ਤੁਸੀਂ ਹੁਣ ਤੱਕ ਜਿੰਨਾ ਕਮਾਇਆ ਹੁੰਦਾ ਵਾ, ਉਹ ਸਾਰੀ ਪੂੰਜੀ ਤੁਸੀਂ ਘਰ ਤੇ ਲਾਉਣੀ ਹੁੰਦੀ ਆ, ਤੇ ਇੱਕ ਵਧੀਆ ਏਜੰਟ ਤੁਹਾਨੂੰ ਮਿਲ ਜਾਵੇ ਤਾਂ ਉਹਦੇ ਨਾਲੋਂ ਕੋਈ ਚੰਗੀ ਗੱਲ ਨਹੀਂ ਹੁੰਦੀ। ਸੋ ਜੇ ਤੁਸੀਂ ਵੀ ਸਾਡੇ ਵਰਗੇ ਹੈਗੇ ਹੋ, ਤੁਹਾਨੂੰ ਵੀ ਹੈਗਾ ਵੀ ਚਾਰ ਪੈਸੇ ਜੋੜੇ ਹੋਏ ਆ, ਘਰ ਲੈਣਾ ਵਾ, ਕਨਫਿਊਜ਼ ਹੋ ਵੀ ਕਿੱਥੇ ਲਈਏ, ਇੱਥੇ ਮੂਵ ਹੋਈਏ ਜਾਂ ਕੈਲਗਰੀ ਹੋਈਏ, ਤਾਂ ਇੱਕ ਵਾਰ ਤੁਸੀਂ ਦੀਨ ਨਾਲ ਜ਼ਰੂਰ ਗੱਲ ਕਰਕੇ ਦੇਖਣੀ ਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਇਹਨਾਂ ਕੋਲ ਸਰਵਿਸ ਲੈਣੀ ਆ। ਕਹਿੰਦੇ ਹੁੰਦੇ ਆ ਨਾ, ਇੱਕ ਨੌਲੇਜ ਵੀ ਪ੍ਰੋਪਰ ਹੋਣੀ ਜ਼ਰੂਰੀ ਹੋਣੀ ਚਾਹੀਦੀ ਹੈ, ਤਾਂ ਕਿ ਜੇ ਤੁਸੀਂ ਕਿਸੇ ਹੋਰ ਏਜੰਟ ਨਾਲ ਵੀ ਜਾਵੋ ਤਾਂ ਤੁਸੀਂ ਉਹਨੂੰ ਵੀ ਚਾਰ ਸਵਾਲ ਪੁੱਛ ਸਕੋ ਜੇ ਤੁਹਾਨੂੰ ਪਤਾ ਹੋਣ। ਸੋ ਇਹਨਾਂ ਦਾ ਕੰਟੈਕਟ ਨੰਬਰ ਮੈਂ ਸਕਰੀਨ ਤੇ ਮੈਂਸ਼ਨ ਕਰ ਦਿੰਦੀ ਆ, ਇੱਕ ਵਾਰ ਇਹਨਾਂ ਨਾਲ ਕੰਟੈਕਟ ਜ਼ਰੂਰ ਕਰਿਓ, ਤੁਹਾਨੂੰ ਵਧੀਆ ਰਾਏ ਦੇਣਗੇ। ਸੋ ਆਪਾਂ ਇੱਥੇ ਹੀ ਕਰਦੇ ਹਾਂ video ਦੀ ਸਮਾਪਤੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।